ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Navneet classes ਤੇ। ਆਪਾਂ ਗੱਲ ਕਰ ਰਹੇ ਹਾਂ ਕਲਾਸ 12th ਦੇ ਪੰਜਾਬੀ ਲਿਟਰੇਚਰ ਦੇ ਬਾਰੇ 'ਚ, ਜਿਸ ਵਿੱਚ ਆਪਣੀ ਬੁੱਕ ਦੇ ਵਿੱਚ ਇੱਕ ਪਾਠ ਹੈ ਕਹਾਣੀ ਸੰਸਾਰ। ਉਸ ਦੇ ਬਾਰੇ ਆਪਾਂ ਕਲਾਸਾਂ ਸ਼ੁਰੂ ਕੀਤੀਆਂ ਸੀ, ਜਿਸ ਵਿੱਚ ਆਪਾਂ ਆਪਣੇ ਫਸਟ ਲੈਕਚਰ ਦੇ ਵਿੱਚ ਆਪਣੇ ਫਸਟ ਚੈਪਟਰ ਦੀ ਗੱਲ ਕੀਤੀ ਸੀ, ਜਿਹੜਾ ਚੈਪਟਰ ਸੀ ਭੂਆ ਨਾਨਕ ਸਿੰਘ ਨੇ ਲਿਖਿਆ ਸੀ। ਉਹਨਾਂ ਦੇ ਕੁਐਸਚਨਸ ਦੇ ਬਾਰੇ 'ਚ ਆਪਾਂ ਪੂਰੀ ਡਿਟੇਲ 'ਚ ਗੱਲ ਕਰ ਚੁੱਕੇ ਹਾਂ ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਆਪਣੀ ਕਹਾਣੀ ਸੰਸਾਰ ਦੇ ਵਿੱਚੋਂ ਹੀ ਸ਼ਹੀਦ ਦੀ ਮਾਂ ਜਿਹੜਾ ਚੈਪਟਰ ਹੈ, ਸੰਤ ਸਿੰਘ ਸੇਖੋਂ ਦੁਆਰਾ ਲਿਖਿਆ ਗਿਆ, ਉਸ ਦੇ ਕੁਐਸਚਨਸ ਦੀ। ਇਸ ਤੋਂ ਪਹਿਲਾਂ ਵੀ ਆਪਣੀਆਂ 12th class ਤੋਂ ਰਿਲੇਟਿਡ ਆਪਾਂ ਕਹਿ ਸਕਦੇ ਹਾਂ 3 ਤੋਂ 4 ਕਲਾਸਾਂ ਹੋ ਚੁੱਕੀਆਂ ਹਨ, ਪਲੇਲਿਸਟ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਉਸੇ ਹਿਸਾਬ ਨਾਲ ਆਪਣੀ ਕਲਾਸ ਨੂੰ ਅੱਜ ਸ਼ੁਰੂ ਕਰ ਰਹੇ ਹਾਂ। ਆਪਾਂ ਗੱਲ ਕਰਾਂਗੇ ਕੁਐਸਚਨਸ ਦੀ। ਚੈਪਟਰ ਤਾਂ ਤੁਸੀਂ ਪੜ੍ਹ ਹੀ ਰੱਖਿਆ ਹੋਊਗਾ, ਤਾਂ ਚੈਪਟਰ ਤੋਂ ਬਾਅਦ ਆਪਾਂ ਇਹਨਾਂ ਦੇ ਜਿਹੜੇ ਕੁਐਸਚਨਸ ਰਹਿੰਦੇ ਹਨ ਉਹਨਾਂ ਦੇ ਬਾਰੇ ਗੱਲ ਕਰਦੇ ਹਾਂ। ਫਸਟ ਕੁਐਸਚਨ ਆਪਾਂ ਨੂੰ ਦਿੱਤਾ ਹੋਇਆ ਹੈ ਕਿ ਗੁਰਜੀਤ ਦੇ ਘਰ ਦੀ ਆਰਥਿਕ ਹਾਲਤ ਕਿਹੋ ਜਿਹੀ ਸੀ? ਗੁਰਜੀਤ ਦੇ ਘਰ ਦੀ ਆਰਥਿਕ ਹਾਲਤ ਕਿਹੋ ਜਿਹੀ ਸੀ? ਆਪਾਂ ਨੂੰ ਪਤਾ ਹੈ ਕਿ ਇਹ ਪੂਰਾ ਚੈਪਟਰ ਗੁਰਜੀਤ ਦੀ ਡੈਥ ਦਾ ਹੋ ਜਾਣਾ, ਫਿਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਮਾਂ ਹੈ ਜਸਵੰਤ ਕੌਰ, ਉਹਨਾਂ ਦੀ ਮਾਸੀ ਸਤਵੰਤ ਕੌਰ, ਇਹਨਾਂ ਦੇ ਇਰਦ ਗਿਰਦ ਘੁੰਮਦਾ। ਫਿਰ ਇਹਨਾਂ ਦੇ ਹੀ ਆਪਾਂ ਕਹੀਏ ਕਿ ਇੱਕ ਹੋਰ ਭਰਾ ਹੁੰਦਾ ਜਿਹੜਾ ਉਹਦਾ ਨਾਮ ਹੁੰਦਾ ਚਰਨਜੀਤ, ਤਾਂ ਇਹਨਾਂ ਦੇ ਆਲੇ ਦੁਆਲੇ ਇਹ ਚੈਪਟਰ ਘੁੰਮਦਾ ਹੈ। ਠੀਕ ਹੈ, ਤਾਂ ਜਿਹੜਾ ਗੁਰਜੀਤ ਹੈ ਉਹਨਾਂ ਦੇ ਆਰਥਿਕ ਘਰ ਦੀ ਹਾਲਾਤ ਜਿਹੜੇ ਸਨ ਉਹ ਕਿੱਦਾਂ ਦੇ ਸਨ ਕਿ ਉਹਨਾਂ ਦੇ ਪਿਤਾ ਜੀ ਦਾ ਤਾਂ ਦੇਹਾਂਤ ਹੋ ਚੁੱਕਿਆ ਤੇ ਇਹ ਗੁਰਜੀਤ ਹੀ ਉਸ ਘਰ ਦੇ ਵਿੱਚ ਥੋੜ੍ਹਾ ਆਪਾਂ ਕਹਿ ਸਕਦੇ ਹਾਂ ਕਿ ਵੱਡਾ ਦਿਖਾਇਆ ਗਿਆ 17-18 ਸਾਲ ਦਾ, ਤੇ ਇੱਕ ਉਹਨਾਂ ਦੀ ਮਾਂ ਹੈ ਤੇ ਨਾਲ ਹੀ ਇਹ ਟੋਟਲ 5 ਭੈਣ ਭਰਾ ਹਨ, 2 ਭਰਾ ਹੈ ਤੇ 2 ਭੈਣਾਂ ਹੋਰ ਹਨ ਜਿਹੜੀਆਂ ਹਜੇ ਛੋਟੇ ਹੀ ਹਨ ਤੇ ਸਕੂਲ ਦੇ ਵਿੱਚ ਪੜ੍ਹਦੇ ਹਨ। ਠੀਕ ਹੈ, ਗੁਰਜੀਤ ਦੇ ਘਰ ਦੀ ਹਾਲਤ ਬਹੁਤ ਖਰਾਬ ਹੈ। ਕਿਉਂ? ਕਿਉਂਕਿ ਕਮਾਉਣ ਵਾਲਾ ਸਿਰਫ ਕੌਣ ਹੈ? ਗੁਰਜੀਤ ਹੀ ਹੈ। ਜ਼ਮੀਨ ਬਹੁਤ ਜ਼ਿਆਦਾ ਨਹੀਂ ਸੀ, ਉਹ ਜ਼ਮੀਨ ਵਿੱਚੋਂ ਵੀ ਕੋਈ ਖਾਸ ਫਸਲ ਨਹੀਂ ਸੀ ਹੁੰਦੀ। ਜ਼ਮੀਨ ਵੀ ਤਾਂ ਹੈ, ਉਹ ਵੀ ਬਹੁਤ ਥੋੜ੍ਹੀ ਹੈ, ਲੇਕਿਨ ਉਹਦੇ 'ਤੇ ਵੀ ਆਪਾਂ ਕਹਿ ਸਕਦੇ ਹਾਂ ਇਕੱਲੇ ਬੰਦੇ ਨੇ ਕੰਮ ਕਰਨਾ ਹੋਵੇ ਤਾਂ ਇੰਨੀ ਪੈਦਾਵਾਰ ਉਹ ਨਹੀਂ ਕਰ ਰਿਹਾ, ਉਹਦੇ ਤੋਂ ਨਹੀਂ ਹੋ ਪਾ ਰਹੀ ਉਹ ਫਸਲ ਸਹੀ ਤਰੀਕੇ ਨਾਲ, ਇਸ ਲਈ ਉਸ ਜ਼ਮੀਨ 'ਚੋਂ ਫਸਲ ਵੀ ਨਹੀਂ ਹੋ ਪਾ ਰਹੀ ਸੀ, ਸਹੀ ਪੈਦਾਵਾਰ ਨਹੀਂ ਹੋਣ ਕਰਕੇ ਆਮਦਨ ਵੀ ਪੂਰੀ ਨਹੀਂ ਮਿਲ ਰਹੀ ਸੀ। ਗੁਰਜੀਤ ਦੀਆਂ 2 ਛੋਟੀਆਂ ਭੈਣਾਂ ਤੇ 2 ਛੋਟੇ ਭਰਾ ਸਨ, ਮਤਲਬ ਇਹ 5 ਭੈਣ ਭਰਾ ਸਨ ਜੋ ਪ੍ਰਾਇਮਰੀ ਸਕੂਲਾਂ ਵਿੱਚ ਪੜ੍ਹਦੇ ਸਨ, ਮਤਲਬ ਬਹੁਤ ਜ਼ਿਆਦਾ ਛੋਟੇ ਸਨ, ਇਹਨਾਂ ਦੀ ਹੈਲਪ ਨਹੀਂ ਕਰ ਸਕਦੇ ਸੀ ਉਹ ਖੇਤ ਦੇ ਵਿੱਚ।
ਜਸਵੰਤ ਕੌਰ ਉਹਨਾਂ ਨੂੰ ਪੜ੍ਹਾ ਕੇ ਨੌਕਰੀ ਲਗਾਉਣਾ ਚਾਹੁੰਦੀ ਸੀ। ਟੱਬਰ ਦੇ ਗੁਜ਼ਾਰੇ ਜੋਗੀ ਉਪਜ ਗੁਰਜੀਤ ਖੇਤੀ ਵਿੱਚੋਂ ਨਹੀਂ ਕਰ ਸਕਦਾ ਸੀ। ਤੇ ਹੁਣ ਚਾਰ ਭੈਣ ਭਰਾਵਾਂ ਨੂੰ ਪੜ੍ਹਾਉਣਾ ਤੇ ਫਿਰ ਘਰ ਦਾ ਪੂਰਾ ਖਰਚਾ ਉਠਾਉਣਾ, ਤੇ ਉਹਨਾਂ ਦੀ ਜਿਹੜੀ ਮਾਂ ਹੈ ਜਸਵੰਤ ਕੌਰ, ਉਹ ਚਾਹੁੰਦੀ ਹੈ ਕਿ ਇਹਨਾਂ ਬੱਚਿਆਂ ਨੂੰ ਉਹ ਨੌਕਰੀ ਵੀ ਲਵਾਵੇ, ਪੜ੍ਹਾਵੇ ਵੀ, ਤੇ ਸਾਰੀਆਂ ਚੀਜ਼ਾਂ ਖੇਤੀ ਦੇ ਨਾਲ ਪੂਰੀਆਂ ਨਹੀਂ ਹੋ ਪਾ ਰਹੀਆਂ ਸੀ। ਪੂਰੇ ਟੱਬਰ ਦਾ, ਪੂਰੇ ਪਰਿਵਾਰ ਦਾ ਖਰਚਾ ਜਿਹੜਾ ਹੈ, ਉਹ ਗੁਰਜੀਤ ਖੇਤੀ ਦੇ ਹਿਸਾਬ ਨਾਲ ਪੂਰਾ ਨਹੀਂ ਕਰ ਪਾ ਰਿਹਾ ਸੀ। ਇਸ ਲਈ ਉਹਨਾਂ ਦੀ ਆਰਥਿਕ ਜਿਹੜੀ ਸਥਿਤੀ ਸੀ, ਉਹ ਬਹੁਤ ਖਰਾਬ ਸੀ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਜਸਵੰਤ ਕੌਰ ਗੁਰਜੀਤ ਨੂੰ ਫੌਜ ਵਿੱਚ ਭਰਤੀ ਕਿਉਂ ਕਰਵਾਉਣਾ ਚਾਹੁੰਦੀ ਸੀ? ਕਿਉਂਕਿ ਉਹ ਚਾਹੁੰਦੀ ਹੈ ਕਿ ਉਹਨਾਂ ਦੇ ਜਿਹੜੇ ਛੋਟੇ ਭੈਣ ਭਰਾ ਹਨ, ਉਹ ਪੜ੍ਹ ਲਿਖ ਜਾਣ ਤੇ ਪੜ੍ਹ ਲਿਖ ਕੇ ਕਿਸੇ ਚੰਗੇ ਕੰਮ ਦੇ ਵਿੱਚ ਲੱਗ ਜਾਣ, ਠੀਕ ਹੈ। ਤੇ ਨਾਲ ਹੀ ਜਿਹੜੀ ਖੇਤ ਦੀ ਉਪਜ ਹੈ, ਉਹ ਹੋ ਨਹੀਂ ਰਹੀ, ਤੇ ਜਦੋਂ ਗੁਰਜੀਤ ਫੌਜ ਦੇ ਵਿੱਚ ਲੱਗ ਜੂਗਾ, ਭਰਤੀ ਹੋ ਜੂਗਾ, ਤਾਂ ਉਹ ਕੀ ਕਰੂਗੀ? ਉਸ ਜ਼ਮੀਨ ਨੂੰ ਠੇਕੇ 'ਤੇ ਦੇ ਦੂਗੀ। ਇਸ ਤਰੀਕੇ ਦੀ ਉਹਦੀ ਪੂਰੀ ਪਲੈਨਿੰਗ ਕੀਤੀ ਗਈ ਹੁੰਦੀ ਹੈ, ਪਹਿਲਾਂ ਹੀ ਡਿਸਾਈਡ ਕਰ ਰੱਖਿਆ ਹੁੰਦਾ ਉਹਨੇ। ਉਹਨੇ ਗੁਰਜੀਤ ਤੋਂ ਬਹੁਤ ਜ਼ਿਆਦਾ ਉਮੀਦਾਂ ਲਾ ਰੱਖੀਆਂ ਹੁੰਦੀਆਂ। ਜਸਵੰਤ ਕੌਰ ਦੇ ਘਰ ਦੀ ਹਾਲਤ ਠੀਕ ਨਹੀਂ ਸੀ, ਕਿਉਂਕਿ ਜਦੋਂ ਆਰਥਿਕ ਹਾਲਾਤ ਹੀ ਠੀਕ ਹੈ ਨਹੀਂ ਤਾਂ ਆਪਾਂ ਕੰਡੀਸ਼ਨ ਸਮਝ ਸਕਦੇ ਹਾਂ। ਤੇ ਖੇਤੀ ਵਿੱਚੋਂ ਵੀ ਕੋਈ ਖਾਸ ਉਪਜ ਨਹੀਂ ਹੋ ਰਹੀ ਸੀ, ਇਹ ਵੀ ਆਪਾਂ ਹੁਣੇ ਪੜ੍ਹਿਆ। ਉਹ ਆਪਣੇ ਛੋਟੇ ਬੱਚਿਆਂ ਨੂੰ ਪ੍ਰਾਇਮਰੀ 'ਚ ਪੜ੍ਹਾ ਕੇ ਉੱਚੇ ਅਹੁਦਿਆਂ 'ਤੇ ਲਿਆਉਣਾ ਚਾਹੁੰਦੀ ਸੀ। ਉਹ ਚਾਹੁੰਦੀ ਸੀ ਕਿ ਪ੍ਰਾਇਮਰੀ ਤੱਕ ਹੀ ਨਹੀਂ, ਸਿਰਫ 10th, 11th, 12th ਹੀ ਨਹੀਂ, ਉਹ ਚਾਹੁੰਦੀ ਹੈ ਕਿ ਉਹਨਾਂ ਨੂੰ ਕਾਲਜ 'ਚ ਵੀ ਪੜ੍ਹਾਵੇ ਤੇ ਉਹ ਅੱਗੇ ਪੜ੍ਹ ਲਿਖ ਕੇ ਕਿਸੇ ਅਹੁਦੇ 'ਤੇ ਪਹੁੰਚਣ। ਇਸ ਲਈ ਉਹ ਗੁਰਜੀਤ ਨੂੰ ਸੈਨਾ 'ਚ ਭਰਤੀ ਕਰਵਾਉਣਾ ਚਾਹੁੰਦੀ ਸੀ। ਇਹੀ ਇੱਕ ਰੀਜਨ ਸੀ, ਠੀਕ ਹੈ, ਕਿਉਂਕਿ ਉਹ ਗੁਰਜੀਤ ਦੇ ਸਿਰ 'ਤੇ ਹੀ ਆਪਦੇ ਸਾਰੇ ਸੁਪਨੇ ਪੂਰੇ ਕਰਨਾ ਚਾਹੁੰਦੀ ਹੈ। ਅੱਗੇ ਹੈ ਆਪਣਾ ਨੈਕਸਟ ਕੁਐਸਚਨ, ਜਸਵੰਤ ਕੌਰ ਇਸ ਤਰਾਸਦੀ ਦੀ ਜ਼ਿੰਮੇਵਾਰੀ ਆਪਣੇ ਉੱਪਰ ਲੈਂਦੀ ਹੋਈ ਕੀ ਕਹਿੰਦੀ ਹੈ? ਤਰਾਸਦੀ ਦਾ ਅਰਥ ਹੈ ਕਿ ਉਹਨਾਂ ਦੇ ਬੇਟੇ ਦਾ ਦੇਹਾਂਤ ਹੋ ਚੁੱਕਿਆ ਹੈ ਤੇ ਉਸ ਮੌਤ ਦਾ ਜ਼ਿੰਮੇਵਾਰ ਉਹ ਕਿਹਨੂੰ ਠਹਿਰਾਉਂਦੀ ਹੈ? ਆਪਦੇ ਆਪ ਨੂੰ ਠਹਿਰਾਉਂਦੀ ਹੈ। ਉਹ ਕਹਿੰਦੀ ਹੈ ਕਿ ਇਹ ਸਭ ਮੇਰੀ ਵਜ੍ਹਾ ਨਾਲ ਹੋਇਆ ਕਿਉਂਕਿ ਉਹਨੇ ਉਹਨੂੰ ਝੂਠ ਬੋਲਣ ਲਈ ਮਜਬੂਰ ਕੀਤਾ ਕਿ ਤੂੰ ਝੂਠੀ ਆਪਦੀ ਏਜ ਦੱਸ ਦੀਂ, ਤੇ ਕਿਉਂਕਿ ਵੀ ਆਪਾਂ ਕਹਿ ਸਕਦੇ ਹਾਂ 20-21 ਸਾਲ ਦੇ ਬੱਚੇ ਨੂੰ ਫੌਜ ਦੇ ਵਿੱਚ ਉਹ ਭਰਤੀ ਕਰ ਰਹੇ ਹੈ, ਲੇਕਿਨ ਉਹਦੀ ਏਜ ਹੈ ਸਾਰੀ 16-17 ਸਾਲ, ਉਹਨੂੰ ਫੌਜ 'ਚ ਕੋਈ ਭਰਤੀ ਨਹੀਂ ਕਰ ਰਿਹਾ। ਇਸ ਲਈ ਉਹਦੀ ਮਾਂ ਉਹਦੇ ਸਰੀਰ 'ਚ ਹੈਲਥੀ ਹੋਣ ਕਰਕੇ ਉਹਨੂੰ ਝੂਠ ਬੋਲਣ ਲਈ ਕਹਿ ਦਿੰਦੀ ਹੈ। ਤਾਂ ਉਹ ਉਹਦੀ ਮੌਤ ਦਾ ਜ਼ਿੰਮੇਵਾਰ ਫਿਰ ਬਾਅਦ 'ਚ ਉਹਨੂੰ ਆਪ ਹੀ ਲੱਗਦਾ ਕਿ ਇਹ ਸਭ ਮੇਰੀ ਵਜ੍ਹਾ ਨਾਲ ਹੋਇਆ। ਜਸਵੰਤ ਕੌਰ ਕਹਿੰਦੀ ਹੈ ਕਿ ਵੇ ਪੁੱਤਾ, ਗੁਰਜੀਤ ਨੂੰ ਮੌਤ ਦੇ ਮੂੰਹ ਵਿੱਚ ਤਾਂ ਮੈਂ ਤੱਤੀ ਨੇ ਆਪ ਹੀ ਧੱਕਿਆ। ਮਤਲਬ ਕਿ ਉਹ ਕਹਿੰਦੀ ਮੈਂ ਆਪ ਹੀ ਉਹਨੂੰ ਭੇਜਣ ਦਾ ਕੰਮ ਕੀਤਾ ਉਸ ਜਗ੍ਹਾ 'ਤੇ। ਭਰਤੀ ਵਾਲੇ ਅਫਸਰ ਨੇ ਉਮਰੋਂ ਛੋਟਾ ਹੋਣ ਕਰਕੇ ਉਸਨੂੰ ਮੋੜ ਦਿੱਤਾ ਸੀ, ਕਿਉਂਕਿ ਜਿਹੜਾ ਅਫਸਰ ਸੀ ਉਹ ਵੀ ਆਪਦੀ ਜਗ੍ਹਾ ਸਹੀ ਸੀ, ਕਿਉਂਕਿ ਉਹਦੀ ਏਜ ਕਾਫੀ ਛੋਟੀ ਹੈ। ਮੈਂ ਪਾਪਨ ਨੇ ਉਸਨੂੰ ਝੂਠ ਬੁਲਵਾਇਆ, ਉਹ ਆਪਣੀ ਉਮਰ ਵੱਧ ਦੱਸੀ ਤੇ ਭਰਤੀ ਹੋ ਗਿਆ। ਉਹਨੇ ਕੀ ਕੀਤਾ? ਉਹਨੂੰ ਝੂਠ ਬੋਲਣ ਲਈ ਆਖਿਆ ਤਾਂ ਉਸ ਬੱਚੇ ਨੇ ਕੀ ਕੀਤਾ? ਝੂਠ ਬੋਲਤਾ ਤੇ ਭਰਤੀ ਹੋ ਗਿਆ। ਤਾਂ ਮੈਂ ਸੋਚਦੀ ਹਾਂ ਵਾਹਿਗੁਰੂ ਨੇ ਵਾਹਿਗੁਰੂ ਨੇ ਉਸ ਝੂਠ ਦੀ ਸਜ਼ਾ ਦਿੱਤੀ ਹੈ। ਮਤਲਬ ਉਹਨੇ ਝੂਠ ਬੋਲਿਆ ਤਾਂ ਇਸ ਲਈ ਉਸ ਝੂਠ ਦੀ ਸਜ਼ਾ ਉਹਨੂੰ ਕੀ ਮਿਲੀ ਹੈ? ਆਪਦੇ ਪੁੱਤਰ ਦੀ ਮੌਤ ਦਾ, ਆਪਾਂ ਕਹਿ ਸਕਦੇ ਹਾਂ, ਸਦਮਾ। ਇਹ ਚੀਜ਼, ਇਸ ਲਈ ਉਹ ਆਪਦੇ ਆਪ ਨੂੰ ਜ਼ਿੰਮੇਵਾਰ ਠਹਿਰਾ ਰਹੀ ਹੈ ਕਿ ਅਗਰ ਮੈਂ ਇੰਨੀਆਂ ਉਮੀਦਾਂ ਨਾ ਲਾਉਂਦੀ, ਅਗਰ ਮੈਂ ਉਹਨੂੰ ਇਸ ਚੀਜ਼ ਲਈ ਫੋਰਸ ਨਾ ਕਰਦੀ, ਤਾਂ ਸ਼ਾਇਦ ਅੱਜ ਉਹਦਾ ਬੇਟਾ ਜੀਵਿਤ ਹੁੰਦਾ। ਠੀਕ ਹੈ, ਅਗਲਾ ਕੁਐਸਚਨ ਦੇਖਦੇ ਹਾਂ ਆਪਾਂ। ਚਰਨਜੀਤ ਆਪਣੀ ਚਾਚੀ ਨੂੰ ਧਰਵਾਸ ਕਿਵੇਂ ਧਰਾਉਂਦਾ ਹੈ? ਮਤਲਬ ਹੁਣ ਕਿਸੇ ਦੇ ਘਰੇ ਡੈਥ ਹੋ ਜਾਏ ਤਾਂ ਆਪਾਂ ਉਹਨਾਂ ਨੂੰ ਹਿੰਮਤ ਦੇਣ ਦਾ ਕੰਮ ਤਾਂ ਕਰਦੇ ਹੀ ਹਾਂ, ਹੈ ਨਾ? ਤਾਂ ਚਰਨਜੀਤ ਵੀ ਉਹਦਾ ਭਰਾ ਹੀ ਹੈ, ਲੇਕਿਨ ਆਪਾਂ ਕਹਿ ਸਕਦੇ ਹਾਂ ਕਿ ਇਹ ਚਾਚੇ ਤਾਏ ਦੇ ਪੁੱਤਰ ਹਨ, ਜਿਹੜਾ ਗੁਰਜੀਤ ਹੈ ਤੇ ਚਰਨਜੀਤ ਹੈ। ਚਰਨਜੀਤ ਆਪਣੀ ਚਾਚੀ ਨੂੰ ਧਰਵਾਸ ਦਿੰਦਾ ਹੋਇਆ ਕਹਿੰਦਾ ਹੈ ਕਿ ਚਾਚੀ, ਇਹਦੇ ਵਿੱਚ ਤੇਰਾ ਕੋਈ ਕਸੂਰ ਨਹੀਂ। ਉਹਨਾਂ ਨੂੰ ਕਹਿੰਦਾ ਕਿ ਤੁਸੀਂ ਆਪਦੇ ਆਪ ਨੂੰ ਗੁਨਾਹਗਾਰ ਨਾ ਮੰਨੋ, ਇਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈ ਤੇ ਐਵੇਂ ਨਾ ਆਪਣੇ ਸਿਰ ਕੋਈ ਪਾਪ ਲੈ, ਮਤਲਬ ਆਪਦੇ ਆਪ ਨੂੰ ਪਾਪੀ ਨਾ ਠਹਿਰਾਓ ਸੋਚ ਸੋਚ ਕੇ, ਆਪਦੇ ਆਪ ਨੂੰ ਕਸ਼ਟ ਨਾ ਦਿਓ। ਗੁਰਜੀਤ ਮਰਿਆ ਨਹੀਂ, ਉਹ ਤਾਂ ਦੇਸ਼ ਲਈ ਸ਼ਹੀਦ ਹੋ ਕੇ ਅਮਰ ਹੋ ਗਿਆ। ਕਿਉਂ? ਕਿਉਂਕਿ ਉਹਨੇ ਦੇਸ਼ ਦੀ ਫੌਜ 'ਚ ਭਰਤੀ ਹੋਇਆ ਉਹ ਤੇ ਉੱਥੇ ਸ਼ਹੀਦ ਹੋਇਆ ਤੇ ਉਹ ਅਮਰ ਹੋਇਆ, ਪੂਰੇ ਦੇਸ਼ 'ਚ ਉਹਨੂੰ ਯਾਦ ਕੀਤਾ ਜਾਊਗਾ। ਉਹ ਆਪਣੇ ਲੋਕਾਂ ਵਿੱਚ ਜਾ ਮਿਲਿਆ, ਉਹ ਉਹਨਾਂ ਲੋਕਾਂ ਵਿੱਚ ਜਾ ਮਿਲਿਆ ਜਿਨ੍ਹਾਂ ਦਾ ਸਦਾ ਲਈ ਇਸ ਦੇਸ਼ 'ਤੇ ਸਿਰ ਕਰਜ਼ਾ ਹੋਊਗਾ। ਹੁਣ ਫੌਜ ਦੇ ਵਿੱਚ ਜਿਹੜੇ ਜਾਂਦੇ ਆ, ਆਪਾਂ ਰਿਲੈਕਸ ਹੋ ਕੇ ਤਾਂ ਹੀ ਬੈਠੇ ਨਾ, ਆਪਾਂ ਨੂੰ ਇਹ ਭਰੋਸਾ ਹੈ ਕਿ ਕੁਛ ਵੀ ਹੋਣ ਤੋਂ ਪਹਿਲਾਂ ਉਹ ਸੰਭਾਲ ਲੈਣਗੇ, ਹੈ ਨਾ? ਇਸੇ ਲਈ ਉਹ ਕਹਿ ਰਿਹਾ ਹੈ ਕਿ ਉਹ ਤਾਂ ਆਪਦੇ ਸਿਰ 'ਤੇ ਕਰਜ਼ਾ ਦੇ ਕੇ ਗਿਆ ਆਪਣੇ ਸਿਰ 'ਤੇ, ਕਿ ਉਹਨੇ ਆਪਦੀ ਜਾਨ ਇਸ ਦੇਸ਼ ਦੇ ਲਈ ਲੁੱਟ, ਆਪਾਂ ਕਹਿ ਸਕਦੇ ਹਾਂ, ਕੁਰਬਾਨ ਕੀਤੀ ਹੈ, ਲੁਟਾਈ ਹੈ। ਤੂੰ ਹੁਣ ਦੇਸ਼ ਦੀ ਲਾਣੇਦਾਰ ਦੀ ਮਾਂ ਹੈ, ਲਹਿਣੇਦਾਰ ਦੀ ਮਾਂ ਹੈ, ਦਿਲ ਤਕੜਾ ਕਰਕੇ ਗੁਰਜੀਤ ਨੂੰ ਅਮਰ ਜਾਣ। ਉਹ ਉਹਨੂੰ ਕਹਿੰਦਾ ਕਿ ਤੁਸੀਂ ਇਹ ਨਾ ਸੋਚੋ ਕਿ ਤੁਹਾਡਾ ਨੋਰਮਲ ਬੇਟਾ ਹੀ ਸੀ, ਨਹੀਂ, ਉਹ ਇੱਕ ਫੌਜੀ ਸੀ, ਉਹ ਸ਼ਹੀਦ ਹੋਇਆ ਤੇ ਤੁਸੀਂ ਆਪਦੇ ਆਪ ਨੂੰ ਪਾਪੀ ਨਾ ਮੰਨੋ। ਤੁਸੀਂ ਤਾਂ ਪੂਰਾ ਦਿਲ ਕਰੜਾ ਕਰਕੇ ਕਹੋ ਕਿ ਮੇਰਾ ਬੇਟਾ ਜਿਹੜਾ ਹੈ ਉਹ ਅਮਰ ਹੋਇਆ, ਮੈਂ ਇੱਕ ਅਮਰ ਦੀ ਸ਼ਹੀਦ ਦੀ ਮਾਂ ਹਾਂ। ਨੈਕਸਟ ਕੁਐਸਚਨ ਹੈ, ਕਹਾਣੀ ਸ਼ਹੀਦ ਦੀ ਮਾਂ ਵਿੱਚ ਪਾਕਿਸਤਾਨ ਤੇ ਭਾਰਤ ਵਿਚਕਾਰ ਝਗੜੇ ਦਾ ਕੀ ਕਾਰਨ ਦੱਸਿਆ ਗਿਆ ਹੈ? ਤੇ ਪਾਕਿਸਤਾਨ ਤੇ ਭਾਰਤ ਵਿੱਚ ਝਗੜੇ ਦਾ ਕਾਰਨ ਕਸ਼ਮੀਰ ਦੱਸਿਆ ਗਿਆ। ਠੀਕ ਹੈ, ਅੱਜ ਦੇ ਟਾਈਮ 'ਚ ਵੀ ਆਹੀ ਹੈ। ਅਗਲਾ ਕੁਐਸਚਨ ਹੈ, ਚਾਚੀ ਪਿੰਡ ਵਿੱਚ ਹੋਏ ਕਤਲ ਦਾ ਜ਼ਿਕਰ ਕਿਵੇਂ ਕਰਦੀ ਹੈ? ਜਿਹੜਾ ਪਿੰਡ ਵਿੱਚ ਕਤਲ ਹੁੰਦਾ ਹੈ, ਉਹ ਜਦੋਂ ਚਰਨਜੀਤ ਉਹਨੂੰ ਧਰਵਾਸ ਦੇਣ ਲਈ ਆਉਂਦਾ ਹੈ ਤਾਂ ਉਦੋਂ ਉਹ ਉਹਨੂੰ ਪੂਰੀ ਚੀਜ਼ ਉਹ ਦੱਸਦੀ ਹੈ। ਉਹ ਦੱਸਦੀ ਹੈ ਕਿ ਜ਼ਮੀਨ ਦੇ ਟੁਕੜੇ ਕਾਰਨ ਧੰਨੇ ਕਿਆਂ ਦਾ ਬਲਵੰਤ ਸਿਉਂ ਕਤਲ ਹੋਇਆ ਸੀ। ਮਤਲਬ ਕਿ ਜ਼ਮੀਨ ਦਾ ਛੋਟਾ ਜਿਹਾ ਹੀ ਝਗੜਾ ਸੀ ਕਿ ਉਹਨਾਂ ਦਾ ਜਿਹੜਾ ਵੱਟ ਹੈ ਉਹ ਸਾਡੇ ਬੰਨੀ ਜ਼ਿਆਦਾ, ਦੂਜਾ ਕਹਿੰਦਾ ਨਹੀਂ, ਸਾਡੇ ਬੰਨੀ ਘੱਟ ਹੈ। ਇਸੇ ਸਿਲਸਿਲੇ 'ਚ ਬਲਵੰਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਚੌ ਪੰਜਾਂ ਸਿਆੜਾਂ ਦਾ ਝਗੜਾ ਸੀ। ਆਪਾਂ ਕਹਿ ਸਕਦੇ ਹਾਂ ਕਿ ਇਹ ਲੰਬਾ ਥੋੜ੍ਹਾ ਬਹੁਤ ਝਗੜਾ ਜਿਹੜਾ ਸੀਗਾ, ਇੱਕ ਧਿਰ ਕਹਿੰਦੀ ਸੀ ਸਾਡੀ ਵੱਟ ਤੁਸੀਂ ਧੱਕ ਕੇ ਅੰਦਰ ਕਰਤੀ ਤੇ ਸਾਡੇ ਪੰਜ ਸਿਆੜ ਦੱਬ ਲਏ, ਤੇ ਦੂਜੀ ਧਿਰ ਕਹਿੰਦੀ ਸੀ ਕਿ ਇਹ, ਮਤਲਬ ਦੂਜੀ ਧਿਰ ਇਹ ਮੰਨਣ ਨੂੰ ਤਿਆਰ ਹੀ ਨਹੀਂ ਸੀ। ਮਤਲਬ ਪੰਜ ਕੁ ਗਿੱਠਾਂ ਦੀਆਂ ਜ਼ਮੀਨਾਂ ਪਿੱਛੇ ਹੀ ਇਹ ਝਗੜਾ ਹੋ ਰਿਹਾ ਸੀ ਕਿ ਤੁਸੀਂ ਸਾਡੇ ਬੰਨੀ ਇਹ ਚੀਜ਼ ਵਧਾਈ ਹੈ, ਦੂਜੇ ਕਹਿੰਦੇ ਸੀ ਨਹੀਂ, ਤੁਸੀਂ ਸਾਡੇ ਬੰਨੀ ਵਧਾਈ ਹੈ, ਤੇ ਦੋਨਾਂ ਧਿਰਾਂ ਦੇ ਵਿੱਚ ਇਸੇ ਲਈ ਬਲਵੰਤ ਸਿਉਂ ਦਾ ਕਤਲ ਹੋ ਗਿਆ ਸੀ।
ਨੈਕਸਟ ਕੁਐਸਚਨ ਹੈ ਆਪਣਾ, ਸ਼ਹੀਦ ਦੀ ਮਾਂ ਕਹਾਣੀ ਸਾਨੂੰ ਕੀ ਸੁਨੇਹਾ ਦਿੰਦੀ ਹੈ? ਇਹਦੇ ਵਿੱਚ ਸਾਨੂੰ ਕੀ ਸੰਦੇਸ਼ ਦਿੱਤਾ ਗਿਆ? ਸਾਨੂੰ ਸੁਨੇਹਾ ਮਿਲਦਾ ਹੈ ਕਿ ਮਜਬੂਰੀਆਂ ਦੇ ਚੱਲਦੇ ਕੋਈ ਅਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ ਕਿ ਬਾਅਦ ਵਿੱਚ ਜਿਸ ਦੀ ਕੀਮਤ ਚੁਕਾਉਣੀ ਪਵੇ। ਮਤਲਬ ਆਪਾਂ ਨੂੰ ਠੀਕ ਹੈ, ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਕਾਫੀ ਕੰਡੀਸ਼ਨਸ ਇੱਦਾਂ ਦੀਆਂ ਹੁੰਦੀਆਂ। ਪਹਿਲੀ ਗੱਲ ਤਾਂ ਆਪਾਂ ਨੂੰ ਲੋੜ ਦੇ ਅਕੋਰਡਿੰਗ ਹੀ ਉਮੀਦਾਂ ਲਾਉਣੀਆਂ ਚਾਹੀਦੀਆਂ। ਜਿੰਨੀਆਂ ਉਮੀਦਾਂ ਹੋਣਗੀਆਂ, ਉਨੀ ਜ਼ਿਆਦਾ ਠੇਸ ਪਹੁੰਚੂਗੀ, ਕਿਉਂਕਿ ਉਮੀਦਾਂ ਖਾਸ ਕਰ ਆਹ ਹੈ ਕਿ ਟੁੱਟਦੀਆਂ ਹੀ ਹੈ, ਪੂਰੀਆਂ ਨਹੀਂ ਹੁੰਦੀਆਂ। ਉਮੀਦਾਂ ਆਪਦੇ ਦਮ 'ਤੇ ਲਾਓ, ਆਪਦੇ ਆਪ ਤੋਂ ਲਗਾਓ, ਠੀਕ ਹੈ? ਕਿਸੇ ਤੋਂ ਲਾਵਾਂਗੇ, ਉਹ ਟੁੱਟਣਗੀਆਂ ਹੀ। ਫਿਰ ਹੈ ਦੂਜੀ ਚੀਜ਼ ਕਿ ਜਿੰਨੀ ਕੁ ਆਪਣੀ ਆਪਾਂ ਕਹਿ ਸਕਦੇ ਹਾਂ ਮਜਬੂਰੀਆਂ ਦੇ ਚੱਲਦੇ ਆਪਾਂ ਇਹੋ ਜਿਹੇ ਕਦਮ ਵੀ ਨਾ ਚੱਕੀਏ ਕਿ ਬਾਅਦ 'ਚ ਆਪਾਂ ਨੂੰ ਉਸ ਚੀਜ਼ ਦਾ ਸਾਹਮਣਾ ਕਰਨਾ ਪਵੇ, ਉਸ ਚੀਜ਼ ਨੂੰ ਭੁਗਤਣਾ ਪਵੇ। ਜਿਵੇਂ ਗੁਰਜੀਤ ਦੀ ਮਾਂ ਨਾਲ ਹੋਈ। ਹੁਣ ਮਜਬੂਰੀਆਂ ਕਰਕੇ ਉਹਨੇ ਮੁੰਡੇ ਨੂੰ ਇੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਫੋਰਸ ਕੀਤਾ, ਝੂਠ ਬੋਲਣ ਲਈ ਫੋਰਸ ਕੀਤਾ। ਉਹ ਭਰਤੀ ਤਾਂ ਹੋ ਗਿਆ, ਬਟ ਆਪਦੀ ਜਾਨ ਗਵਾ ਬੈਠਾ। ਬੇਸ਼ੱਕ ਦੇਸ਼ ਦੇ ਲਈ ਗਿਆ, ਬਟ ਕਿਤੇ ਹੋਰ ਕੁਛ ਕਰਕੇ ਜਾਂਦਾ, ਕਿੱਥੇ ਛੋਟੀ ਜਿਹੀ ਏਜ 'ਚ ਹੀ ਚਲਿਆ ਗਿਆ। ਉਸ ਤੋਂ ਬਿਨਾਂ ਕਹਾਣੀਕਾਰ ਇਹ ਸੁਨੇਹਾ ਦਿੰਦਾ ਹੈ ਕਿ ਛੋਟੇ ਮੋਟੇ ਝਗੜੇ ਸਮਝੌਤਾ ਕਰਕੇ ਸੁਲਝਾ ਲੈਣੇ ਚਾਹੀਦੇ ਹਨ, ਕਿ ਕਦੇ ਵੀ ਝਗੜੇ ਨੂੰ ਲੰਬਾ ਨਹੀਂ ਖਿੱਚਣਾ ਚਾਹੀਦਾ। ਅਗਰ ਤੁਹਾਨੂੰ ਲੱਗਦਾ ਹੈ ਕਿ ਇਹਦੇ 'ਤੇ ਬੈਠ ਕੇ ਅਗਰ ਗੱਲ ਕੀਤੀ ਜਾਊਗੀ, ਆਹਮਣੇ ਸਾਹਮਣੇ ਬੈਠ ਕੇ ਇਹਨੂੰ ਸੁਲਝਾਇਆ ਜਾਊਗਾ, ਤਾਂ ਇਹ ਚੀਜ਼ਾਂ ਸੋਲਵ ਹੋ ਜਾਣਗੀਆਂ। ਹਰ ਚੀਜ਼ ਦਾ ਝਗੜਾ ਆਪਾਂ ਕਹਿ ਸਕਦੇ ਹਾਂ ਸੋਲਿਊਸ਼ਨ ਨਹੀਂ ਗਾ, ਮਾਰਪੀਟ ਸੋਲਿਊਸ਼ਨ ਨਹੀਂ ਗਾ, ਠੀਕ ਹੈ? ਇਹ ਕਵੀ ਨੇ ਸਾਨੂੰ ਸੁਨੇਹਾ ਦਿੱਤਾ ਹੈ। ਅਗਲਾ ਕੁਐਸਚਨ ਹੈ, ਚਰਨਜੀਤ ਕੌਣ ਸੀ ਅਤੇ ਉਹ ਕਿੱਥੇ ਕੰਮ ਕਰਦਾ ਸੀ? ਚਰਨਜੀਤ ਗੁਰਜੀਤ ਦੇ ਤਾਏ ਦਾ ਪੁੱਤਰ ਸੀ। ਉਹ ਕਿਧਰੇ ਬਾਹਰ ਦਿੱਲੀ ਵੱਲ ਮੁਲਾਜ਼ਮ ਸੀ, ਠੀਕ ਹੈ? ਗੁਰਜੀਤ ਨੂੰ ਸੈਨਾ ਵਿੱਚ ਭਰਤੀ ਕੌਣ ਕਰਵਾ ਕੇ ਆਇਆ ਸੀ? ਤਾਂ ਉਹਦੇ ਤਾਏ ਦਾ ਮੁੰਡਾ ਚਰਨਜੀਤ ਹੀ ਕਰਵਾ ਕੇ ਆਇਆ ਸੀ। ਇਹ ਤਾਂ ਨੋਰਮਲ ਚੀਜ਼ਾਂ ਹੀ ਹੈ। ਹੁਣ ਆਪਾਂ ਨੈਕਸਟ ਕੁਐਸਚਨ ਦੇਖਦੇ ਹਾਂ। ਜਦੋਂ ਗੁਰਜੀਤ ਬਿਨਾਂ ਭਰਤੀ ਹੋਏ ਸ਼ਹਿਰੋਂ ਮੁੜ ਆਇਆ ਤਾਂ ਉਸਦੀ ਮਾਂ ਨੇ ਕੀ ਕੀਤਾ? ਹੁਣ ਜਦੋਂ ਉਹ ਸ਼ਹਿਰੋਂ ਮੁੜ ਕੇ ਆ ਜਾਂਦਾ ਹੈ ਤਾਂ ਉਹਦੀ ਮਾਂ ਨੂੰ ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਦੁੱਖ ਹੁੰਦਾ ਹੈ। ਉਸਦੀ ਮਾਂ ਜਸਵੰਤ ਕੌਰ ਦੇ ਮਨ ਨੂੰ ਬਹੁਤ ਕਲੇਸ਼ ਹੋਇਆ, ਦੁੱਖ ਹੋਇਆ, ਉਹ ਦੁਖੀ ਹੋਈ, ਆਪਦੇ ਮਨ ਦੇ ਵਿੱਚ ਹੀ ਗਾਲਾਂ ਕੱਢ ਰਹੀ ਹੈ, ਕੁਛ ਨਾ ਕੁਛ ਬੋਲ ਰਹੀ ਹੈ। ਉਸਨੇ ਗੁਰਜੀਤ ਨੂੰ ਗਾਲਾਂ ਕੱਢੀਆਂ, ਨਾਲ ਹੀ ਉਹਨੇ ਗੁਰਜੀਤ ਨੂੰ ਵੀ ਗਾਲਾਂ ਕੱਢੀਆਂ, ਉਸ ਭਰਤੀ ਅਫਸਰ ਨੂੰ ਵੀ ਬੁਰਾ ਭਲਾ ਕਿਹਾ ਅਤੇ ਸਰਕਾਰ ਨੂੰ ਵੀ ਗਾਲਾਂ ਕੱਢੀਆਂ, ਠੀਕ ਹੈ? ਉਹ ਇਹ ਸਮਝਦੀ ਹੈ ਕਿ ਉਸਦੀਆਂ ਇਹ ਗਾਲਾਂ ਤਿੰਨੇ ਪਾਸੇ ਨਿਹੱਕੀਆਂ ਹਨ, ਮਤਲਬ ਇਹਦਾ ਕੋਈ ਅਸਰ ਨਹੀਂ ਹੈ, ਕਿਉਂਕਿ ਜੋ ਹੋਣਾ ਉਹ ਤਾਂ ਹੋਇਆ ਹੀ ਹੈ, ਏਜ ਦੇ ਅਕੋਰਡਿੰਗ ਭਰਤੀ ਨਹੀਂ ਹੋਇਆ ਜਾ ਸਕਦਾ, ਠੀਕ ਹੈ? ਤਾਂ ਉਹ ਕਹਿ ਰਹੀ ਹੈ, ਉਹ ਇਹਨਾਂ ਚੀਜ਼ਾਂ ਕਰਕੇ ਹੀ ਸਾਰਿਆਂ ਨਾਲ ਕਲੇਸ਼ ਕਰਦੀ ਹੈ, ਨਾਲੇ ਆਪਦਾ ਮਨ ਦੁਖੀ ਕਰਦੀ ਹੈ, ਨਾਲੇ ਬਾਕੀ ਸਭ ਨੂੰ ਬੁਰਾ ਭਲਾ ਕਹਿੰਦੀ ਹੈ। ਅਗਲਾ ਕੁਐਸਚਨ ਹੈ, ਪਹਿਲੀ ਵਾਰ ਗੁਰਜੀਤ ਦੀ ਭਰਤੀ ਸੈਨਾ ਵਿੱਚ ਕਿਉਂ ਨਹੀਂ ਸੀ ਹੋਈ? ਜਦੋਂ ਫਸਟ ਟਾਈਮ ਉਹ ਸ਼ਹਿਰ ਜਾਂਦਾ ਹੈ ਤਾਂ ਉਹ ਵਾਪਿਸ ਨਾ ਲੈ ਕੇ ਕਿਉਂ ਮੁੜਦਾ ਹੈ? ਕਿਉਂਕਿ ਗੁਰਜੀਤ ਦੀ ਉਮਰ ਸਿਰਫ 17 ਸਾਲ ਸੀ। ਅਫਸਰ ਨੂੰ ਉਸਨੇ ਆਪਣੀ ਸਹੀ ਉਮਰ ਦੱਸ ਦਿੱਤੀ ਸੀ, ਕਿਉਂਕਿ ਉਹਨੇ ਸੱਚ ਬੋਲਿਆ ਅਫਸਰ ਦੇ ਸਾਹਮਣੇ ਕਿ ਮੇਰੀ ਏਜ ਇੰਨੀ ਹੀ ਹੈ। ਨਾਬਾਲਗ ਹੋਣ ਕਰਕੇ ਉਸਦੀ ਭਰਤੀ ਸੈਨਾ ਵਿੱਚ ਨਹੀਂ ਹੋਈ। ਏਜ ਛੋਟੀ ਹੋਣ ਕਰਕੇ ਉਸਨੂੰ ਭਰਤੀ ਨਹੀਂ ਕੀਤਾ ਗਿਆ।
ਹੁਣ ਹੈ ਆਪਣਾ ਨੈਕਸਟ ਕੁਐਸਚਨ, ਗੁਰਜੀਤ ਦੀ ਭਰਤੀ ਸੈਨਾ ਵਿੱਚ ਕਿਵੇਂ ਹੋਈ? ਗੁਰਜੀਤ ਨੇ ਆਪਣੇ ਤਾਏ ਦੇ ਮੁੰਡੇ ਚਰਨਜੀਤ ਦੇ ਕਹਿਣ ਤੇ ਭਰਤੀ ਕਰਨ ਵਾਲੇ ਅਫਸਰ ਨੂੰ ਆਪਣੀ ਉਮਰ 19 ਸਾਲ ਦੱਸੀ ਸੀ। ਉਹ ਸੀ 17 ਸਾਲ ਦਾ, ਲੇਕਿਨ ਚਰਨਜੀਤ ਦੇ ਕਹਿਣ ਤੇ ਉਹਨੇ ਕੀ ਕਹਿਤਾ ਕਿ ਤੂੰ ਕੀ ਕਹੀਂ, 19 ਸਾਲ ਦੀ ਉਮਰ ਦੱਸ ਦੀਂ, ਕਿਉਂਕਿ ਉਹ ਸਰੀਰ ਦੇ ਵਿੱਚ ਠੀਕ ਸੀ। ਉਸੇ ਝੂਠ ਉਮਰ ਵੱਧ ਦੱਸਣ ਕਰਕੇ ਨਾਬਾਲਗ ਹੁੰਦਿਆਂ ਹੋਇਆਂ ਉਸਦੀ ਭਰਤੀ ਸੈਨਾ ਵਿੱਚ ਹੋ ਗਈ ਸੀ। ਇਹ ਝੂਠ ਬੋਲਣ ਲਈ ਉਹਨੂੰ ਉਸਦੀ ਮਾਂ ਨੇ ਤੇ ਚਰਨਜੀਤ ਨੇ ਹੀ ਕਿਹਾ ਸੀ। ਠੀਕ ਹੈ, ਇਸ ਤਰੀਕੇ ਨਾਲ ਉਹਨੂੰ ਭਰਤੀ ਵਿੱਚ ਰੱਖਿਆ ਗਿਆ ਸੀ ਕਿਉਂਕਿ ਉਹਨੇ ਏਜ ਘੱਟ ਆਪਦੀ ਅਧਿਕ ਦੱਸੀ ਸੀ। ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਪਣੇ ਕਹਾਣੀ ਸੰਸਾਰ ਜਿਹੜਾ ਰਹਿੰਦਾ ਹੈ, ਉਹਦੇ ਵਿੱਚ ਪਾਤਰ ਚਿੱਤਰਨ ਪੁੱਛੇ ਜਾਂਦੇ ਹਨ। ਤਾਂ ਆਪਾਂ ਪਹਿਲਾਂ ਗੱਲ ਕਰਾਂਗੇ ਸ਼ਹੀਦ ਦੀ ਮਾਂ ਕਹਾਣੀ ਵਿੱਚ ਗੁਰਜੀਤ ਦੇ ਪਾਤਰ ਚਿੱਤਰਨ ਦੀ। ਗੁਰਜੀਤ ਸ਼ਹੀਦ ਦੀ ਮਾਂ ਕਹਾਣੀ ਦਾ ਮੁੱਖ ਪਾਤਰ ਹੈ। ਸਾਰਾ ਚੈਪਟਰ ਉਹਦੇ ਇਰਦ ਗਿਰਦ ਹੀ ਘੁੰਮ ਰਿਹਾ। ਸਾਰੀ ਕਹਾਣੀ ਉਸਦੇ ਇਰਦ ਗਿਰਦ ਘੁੰਮਦੀ ਹੈ, ਜਿਵੇਂ ਕਿ ਮੈਂ ਹੁਣੀ ਦੱਸਿਆ ਤੁਹਾਨੂੰ। 17 ਸਾਲ ਦੀ ਉਮਰ ਵਿੱਚ ਉਹ ਆਪਣੇ ਉਮਰ 19 ਸਾਲ ਦੱਸ ਕੇ ਫੌਜ ਵਿੱਚ ਭਰਤੀ ਹੋ ਜਾਂਦਾ ਹੈ। ਉਸਦੇ ਜੋ ਦੋ ਛੋਟੇ ਭਰਾ ਤੇ ਦੋ ਛੋਟੀਆਂ ਭੈਣਾਂ ਹਨ। ਜ਼ਮੀਨ ਬਹੁਤ ਘੱਟ ਸੀ, ਇਸ ਲਈ ਉਸਦੀ ਮਾਂ ਨੇ ਉਸਨੂੰ ਨੌਕਰੀ ਕਰਨ ਲਈ ਕਿਹਾ। ਸਾਰੀਆਂ ਚੀਜ਼ਾਂ ਆਪਾਂ ਪੜ੍ਹ ਕੇ ਆਏ ਹਾਂ ਹੁਣੀ। ਗੁਰਜੀਤ 10ਵੀਂ 'ਚ ਫੇਲ ਹੋ ਗਿਆ ਸੀ ਤਾਂ ਉਸਨੇ ਪੜ੍ਹਾਈ ਛੱਡ ਦਿੱਤੀ। ਜਦੋਂ 10ਵੀਂ 'ਚ ਫੇਲ ਹੋ ਗਿਆ, ਉਹਨੇ ਅੱਗੇ ਵਾਲੀ ਸਟੱਡੀ ਕੰਪਲੀਟ ਨਹੀਂ ਕੀਤੀ। ਉਸ ਗੁਰਜੀਤ ਨੂੰ ਅਜੇ ਫੌਜ ਵਿੱਚ ਭਰਤੀ ਹੋਏ ਨੂੰ ਸਾਲ ਤੋਂ ਮਹੀਨਾ ਕੁ ਹੀ ਉੱਪਰ ਹੋਇਆ ਸੀ ਤੇ ਲਾਹੌਰ ਦੇ ਮੋਰਚੇ ਵਿੱਚ ਉਹ ਹੈ ਸ਼ਹੀਦ ਹੋ ਗਿਆ। ਆਪਾਂ ਕਹਿ ਸਕਦੇ ਹਾਂ ਕਿ 1 ਸਾਲ ਤੇ 1 ਮਹੀਨਾ ਹੀ ਉੱਪਰ ਹੋਇਆ ਸੀ, 1 ਈਅਰ ਕੰਪਲੀਟ ਹੋਣ ਤੋਂ ਬਾਅਦ 1 ਮੰਥ ਹੀ ਉੱਪਰ ਹੋਇਆ ਸੀ ਤੇ ਉਹ ਲਾਹੌਰ ਦੇ ਵਿੱਚ ਜਿਹੜਾ ਯੁੱਧ ਹੁੰਦਾ ਉਹਦੇ ਵਿੱਚ ਸ਼ਹੀਦ ਹੋ ਜਾਂਦਾ। ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਚਰਨਜੀਤ ਬਾਰੇ। ਚਰਨਜੀਤ ਦਾ ਪਾਤਰ ਚਿੱਤਰਨ। ਚਰਨਜੀਤ ਸ਼ਹੀਦ ਦੀ ਮਾਂ ਕਹਾਣੀ ਦਾ ਪਾਤਰ ਹੈ। ਉਹ ਹੈ ਗੁਰਜੀਤ ਦੇ ਤਾਏ ਦਾ ਮੁੰਡਾ ਹੈ, ਜੋ ਦਿੱਲੀ ਵਿੱਚ ਕਿਤੇ ਮੁਲਾਜ਼ਮ ਲੱਗਿਆ ਹੋਇਆ ਹੈ। ਇਸ ਕਹਾਣੀ ਵਿੱਚ ਉਸਦੇ ਚਰਿੱਤਰ ਦੇ ਹੇਠ ਪੱਖ ਉਭਾਰ ਕੇ ਸਾਹਮਣੇ ਰੱਖੇ ਗਏ, ਮਤਲਬ ਮੇਨ ਮੇਨ ਚੀਜ਼ਾਂ ਉਹਦੀਆਂ ਦੱਸੀਆਂ ਗਈਆਂ ਹਨ। ਗੁਰਜੀਤ ਨੂੰ ਭਰਤੀ ਕਰਵਾਉਣ ਵਾਲਾ, ਸਭ ਤੋਂ ਪਹਿਲਾਂ ਭਰਤੀ ਤਾਂ ਉਹੀ ਕਰਵਾ ਕੇ ਆਉਂਦਾ। ਉਮਰ ਘੱਟ ਹੋਣ ਕਰਕੇ ਜਦੋਂ ਗੁਰਜੀਤ ਨੂੰ ਫੌਜ ਵਿੱਚ ਭਰਤੀ ਨਾ ਕੀਤਾ ਗਿਆ ਤਾਂ ਚਰਨਜੀਤ ਨੇ ਵੀ ਗੁਰਜੀਤ ਨੂੰ ਆਪਣੀ ਉਮਰ ਵੱਧ ਦੱਸਣ ਲਈ ਕਿਹਾ। ਮਤਲਬ ਦੋਨਾਂ ਦੀ ਗਲਤੀ ਸੀ। ਝੂਠ ਬੋਲਣ ਲਈ ਚਰਨਜੀਤ ਨੇ ਤੇ ਗੁਰਜੀਤ ਦੀ ਮਾਂ ਜਸਵੰਤ ਕੌਰ ਨੇ, ਦੋਨਾਂ ਨੇ ਹੀ ਆਖਿਆ ਸੀ ਉਹਨੂੰ। ਠੀਕ ਹੈ, ਤੇ ਉਹ ਆਪ ਨਾਲ ਜਾ ਕੇ ਗੁਰਜੀਤ ਨੂੰ ਭਰਤੀ ਕਰਵਾ ਕੇ ਆਇਆ ਸੀ ਤੇ ਭਰਤੀ ਵੀ ਉਹ ਖੁਦ ਕਰਵਾ ਕੇ ਆਇਆ ਸੀ। ਫਿਰ ਇਹ ਚਾਚੀ ਦਾ ਦੁੱਖ ਸਮਝਣ ਵਾਲਾ, ਕਿਉਂਕਿ ਚਾਚੀ ਦੇ ਪੁੱਤਰ ਗੁਰਜੀਤ ਦੀ ਡੈਥ ਹੋ ਚੁੱਕੀ ਸੀ ਤਾਂ ਉਹ ਉਸਦੇ ਦਰਦ ਨੂੰ ਸਮਝਦਾ ਸੀ।
ਗੁਰਜੀਤ ਕੌਰ ਜਦੋਂ ਜਸਵੰਤ ਨੂੰ ਆਪਣੇ ਘਰ ਦੇ ਹਾਲਾਤਾਂ ਬਾਰੇ ਦੱਸਦੀ ਹੈ, ਤਾਂ ਉਸਨੂੰ ਚਾਚੀ ਤੇ ਗੁਰਜੀਤ ਨੂੰ ਭਰਤੀ ਕਰਵਾਉਣ ਵਾਲੀ ਗੱਲ ਸਹੀ ਲੱਗਦੀ ਹੈ। ਪਹਿਲਾਂ, ਭਰਤੀ ਕਰਵਾਉਣ ਤੋਂ ਪਹਿਲਾਂ ਦੀ ਗੱਲ ਹੋ ਰਹੀ ਹੈ, ਜਦੋਂ ਕਿ ਉਸਨੂੰ ਉਹ ਸ਼ਹਿਰ ਜਾਂਦਾ ਹੈ, ਸ਼ਹਿਰ ਦੇ ਵਿੱਚ ਉਹਨੂੰ ਭਰਤੀ ਨਹੀਂ ਕੀਤਾ ਜਾਂਦਾ, ਤਾਂ ਫਿਰ ਉਹਦੀ ਜਸਵੰਤ ਦੀ ਮਾਂ ਜਿਹੜੀ ਹੈ, ਆਪਾਂ ਸੋਰੀ, ਜਸਵੰਤ ਕੌਰ ਜਿਹੜੀ ਹੈ, ਉਹ ਆਪਾਂ ਕਹਿ ਸਕਦੇ ਹਾਂ ਕਿ ਘਰੇ ਕਲੇਸ਼ ਪਾਉਂਦੀ ਹੈ, ਗਾਲਾਂ ਕੱਢਦੀ ਹੈ। ਤਾਂ ਉਸ ਸਮੇਂ ਚਰਨਜੀਤ ਉਹਨਾਂ ਨੂੰ ਸਮਝਾਉਂਦਾ ਅਤੇ ਉਹ ਫਿਰ ਜਦੋਂ ਘਰ ਦੇ ਹਾਲਾਤ ਦੱਸਦੀ ਹੈ, ਤਾਂ ਫਿਰ ਉਹ ਉਹਦੇ ਦੁੱਖ ਨੂੰ ਸਮਝਦਾ ਹੈ ਕਿ ਹਾਂ, ਇਹਨੂੰ ਜੋਬ ਕਰਨ ਦੀ ਜ਼ਰੂਰਤ ਹੈਗੀ ਹੈ। ਠੀਕ ਹੈ। ਅਗਲਾ ਕੁਐਸਚਨ, ਸੋਰੀ, ਅਗਲਾ ਪੁਆਇੰਟ, ਚਾਚੀ 'ਤੇ ਗੁੱਸਾ ਕਰਨਾ। ਜਦੋਂ ਗੁਰਜੀਤ ਦਾ ਦੇਹਾਂਤ ਹੋ ਜਾਂਦਾ ਹੈ, ਫਿਰ ਉਹ ਚਾਚੀ 'ਤੇ ਗੁੱਸਾ ਕਰਦਾ। ਗੁਰਜੀਤ ਦੇ ਵਰੀ ਜਵਾਨੀ ਸ਼ਹੀਦ ਹੋ ਜਾਣ 'ਤੇ ਜਦੋਂ ਜਸਵੰਤ ਕੌਰ ਰੋਂਦੀ ਹੈ, ਤਾਂ ਚਰਨਜੀਤ ਇਹ ਸੋਚ ਕੇ ਚਾਚੀ ਦੇ ਮਨ ਹੀ ਮਨ ਗੁੱਸਾ ਹੁੰਦਾ ਹੈ ਕਿ ਉਦੋਂ ਉਸਨੂੰ ਇਹ ਜਲਦੀ ਸੀ ਕਿ ਗੁਰਜੀਤ ਨੂੰ ਛੋਟੀ ਉਮਰ ਵਿੱਚ ਭਰਤੀ ਕਰਵਾਉਂਦੀ ਅਤੇ ਉਸ ਦਾ ਭਰਤੀ ਦਾ ਨਤੀਜਾ ਸੀ ਵੀ ਉਹ ਕੀ ਚਾਹੁੰਦੀ ਸੀ। ਪਹਿਲਾਂ ਤਾਂ ਚਾਹੁੰਦੀ ਸੀ ਕਿ ਉਹ ਛੇਤੀ ਛੇਤੀ ਭਰਤੀ ਹੋ ਜਾਏ। ਹੁਣ ਜੇ ਉਹ ਭਰਤੀ ਹੋ ਗਿਆ, ਤਾਂ ਹੁਣ ਅੱਜ ਇਹ ਸਾਰਾ ਕੁਛ ਜਿਹੜਾ ਹੋਇਆ, ਇਹ ਉਸੇ ਚੀਜ਼ ਦਾ ਹੀ ਨਤੀਜਾ ਹੈ ਵੀ ਜਲਦਬਾਜ਼ੀ ਕਰਨ ਦਾ ਨਤੀਜਾ ਕੀ ਹੈ ਕਿ ਗੁਰਜੀਤ ਉਹਨਾਂ ਤੋਂ ਦੂਰ ਜਾ ਚੁੱਕਿਆ। ਇਸ ਲਈ ਉਹ ਮਨ ਹੀ ਮਨ ਚਾਚੀ 'ਤੇ ਗੁੱਸਾ ਹੁੰਦਾ। ਚਾਚੀ ਨੂੰ ਹੌਸਲਾ ਦੇਣ ਵਾਲਾ, ਫਿਰ ਉਹ ਚਾਚੀ ਨੂੰ ਹੌਸਲਾ ਵੀ ਦਿੰਦਾ ਕਿਉਂਕਿ ਹੁਣ ਸੰਭਾਲਣਾ ਤਾਂ ਪਊਗਾ ਹੀ। ਜਸਵੰਤ ਕੌਰ ਜਦੋਂ ਗੁਰਜੀਤ ਦੀ ਮੌਤ ਦਾ ਕਾਰਨ ਆਪਣੇ ਆਪ ਨੂੰ ਮੰਨਦੀ ਹੈ, ਤਾਂ ਚਰਨਜੀਤ ਉਸਨੂੰ ਹੌਸਲਾ ਦਿੰਦਾ, ਉਹ ਉਹਨੂੰ ਸਮਝਾਉਂਦਾ, ਕਿਉਂਕਿ ਹੁਣ ਆਪਾਂ ਉਹਨਾਂ ਨੂੰ ਗੁੱਸਾ ਕਰਕੇ ਤਾਂ ਗੁੱਸਾ ਕਰਾਂਗੇ ਤਾਂ ਕੰਡੀਸ਼ਨਸ ਵਿਗੜਨਗੀਆਂ। ਤਾਂ ਉਹਨਾਂ ਨੂੰ ਸਮਝਾਉਂਦਾ ਹੈ ਕਿ ਇਸ ਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈ, ਗੁਰਜੀਤ ਦੇਸ਼ ਲਈ ਸ਼ਹੀਦ ਹੋ ਕੇ ਅਮਰ ਹੋ ਚੁੱਕਿਆ ਹੈ। ਠੀਕ ਹੈ। ਉਹ ਉਹਨਾਂ ਨੂੰ ਹੌਸਲਾ ਦੇਣ ਦਾ ਕੰਮ ਕਰਦਾ ਹੈ, ਉਹਨਾਂ ਨੂੰ ਧਰਵਾਸ ਦੇਣ ਦਾ ਕੰਮ ਕਰਦਾ ਹੈ। ਅੱਗੇ ਹੈ ਦੇਸ਼ ਦੇ ਰਾਜਸੀ ਹਾਲਾਤਾਂ ਤੋਂ ਜਾਣੂ, ਮਤਲਬ ਦੇਸ਼ ਦੀ ਕੰਡੀਸ਼ਨ ਕਿੱਦਾਂ ਦੀ ਉਸ ਤੋਂ ਵੀ ਉਹ ਜਾਣੂ ਸੀ। ਜਸਵੰਤ ਕੌਰ ਦੇ ਪੁੱਛਣ 'ਤੇ ਚਰਨਜੀਤ ਉਹ ਦੱਸਦਾ ਹੈ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਕਸ਼ਮੀਰ ਲੈਣ ਦੀ ਖਾਤਰ ਝਗੜਾ ਕਰਦੇ ਹਨ। ਸਭ ਨੂੰ ਪਤਾ ਹੈ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਵਿੱਚ ਝਗੜਾ ਕਸ਼ਮੀਰ ਲਈ ਹੈ। ਸ਼ੁਰੂ ਤੋਂ ਹੀ ਨੇਤਾ ਆਪਸ ਵਿੱਚ ਲੜਾਈ ਨਾ ਕਰਨ ਦਾ ਸਮਝੌਤਾ ਕਰਨਾ ਚਾਹੁੰਦੇ ਹਨ, ਪਰ ਦੂਜੀ ਧਿਰ ਨਹੀਂ ਮੰਨਦੀ। ਵੀ ਆਪਸ ਦੇ ਵਿੱਚ ਇਹ ਗੱਲ ਕਰਦੇ ਹੈ ਕਿ ਆਪਾਂ ਝਗੜਾ ਨਹੀਂ ਕਰਨਾ, ਲੇਕਿਨ ਦੋਨਾਂ ਧਿਰਾਂ ਦੇ ਵਿੱਚੋਂ ਇੱਕ ਧਿਰ ਇਸ ਚੀਜ਼ ਲਈ ਜਵਾਬ ਦੇ ਦਿੰਦੀ ਹੈ ਕਿ ਸਾਨੂੰ ਇਹ ਨਹੀਂ ਮਨਜ਼ੂਰ। ਉਪਰਯੁਕਤ ਲਿਖੇ ਅਨੁਸਾਰ ਅਸੀਂ ਆਖ ਸਕਦੇ ਹਾਂ ਕਿ ਇਸ ਕਹਾਣੀ ਵਿੱਚ ਮੌਕੇ ਤੇ ਹਾਲਾਤ ਅਨੁਸਾਰ ਚਰਨਜੀਤ ਦੇ ਚਰਿੱਤਰ ਦੇ ਕਈ ਪੱਖ ਸਾਹਮਣੇ ਆਉਂਦੇ ਹਨ। ਇਸ ਤਰੀਕੇ ਨਾਲ ਇਹ ਸਾਰੇ ਪੱਖ ਚਰਨਜੀਤ ਦੇ ਹਨ। ਕੀ ਪੱਖ ਹੈ ਕਿ ਚਾਚੀ ਦਾ ਦੁੱਖ ਸਮਝਦਾ ਹੈ, ਫਿਰ ਚਾਚੀ 'ਤੇ ਉਹਨੂੰ ਗੁੱਸਾ ਵੀ ਆਉਂਦਾ, ਫਿਰ ਉਹ ਚਾਚੀ ਨੂੰ ਹੌਸਲਾ ਵੀ ਦਿੰਦਾ ਅਤੇ ਦੇਸ਼ ਦੇ ਹਾਲਾਤਾਂ ਤੋਂ ਵੀ ਜਾਣੂ ਹੈ। ਅਗਲਾ ਹੈ ਆਪਣਾ ਜਸਵੰਤ ਕੌਰ ਦਾ ਪਾਤਰ ਚਿੱਤਰਨ।
ਜਸਵੰਤ ਕੌਰ ਦਾ ਪਾਤਰ ਚਿੱਤਰਨ। ਜਸਵੰਤ ਕੌਰ ਸ਼ਹੀਦ ਦੀ ਮਾਂ ਕਹਾਣੀ ਦੀ ਮੁੱਖ ਪਾਤਰ ਹੈ। ਇਹ ਸ਼ਹੀਦ ਗੁਰਜੀਤ ਦੀ ਮਾਂ ਹੈ। ਇਸ ਕਹਾਣੀ ਵਿੱਚ ਉਸ ਦੇ ਚਰਿੱਤਰ ਹੇਠ ਲਿਖੇ ਅਨੁਸਾਰ ਗੁਣ ਦੱਸੇ ਗਏ ਹਨ ਜਾਂ ਸਾਹਮਣੇ ਆਉਂਦੇ ਹਨ। ਪਹਿਲਾਂ, ਆਰਥਿਕ ਤੰਗੀ ਦੀ ਸ਼ਿਕਾਰ। ਉਹਨਾਂ ਦੇ ਘਰ ਦੀ ਹਾਲਤ ਸਹੀ ਨਹੀਂ ਹੈ, ਉਹ ਆਰਥਿਕ ਤੰਗੀ ਤੋਂ ਮਜਬੂਰ ਹੈ। ਜਸਵੰਤ ਕੌਰ ਦੇ ਤਿੰਨ ਲੜਕੇ ਅਤੇ ਦੋ ਲੜਕੀਆਂ ਸਨ। ਖੇਤ ਕਰਨ ਯੋਗ ਜ਼ਮੀਨ ਵੀ ਬਹੁਤ ਘੱਟ ਸੀ ਖੇਤੀ ਕਰਨ, ਅਤੇ ਖੇਤੀ ਵੀ ਫਸਲ ਨਹੀਂ ਸੀ ਹੋ ਰਹੀ। ਘਰ ਦੇ ਖਰਚ ਬੜੀ ਮੁਸ਼ਕਿਲ ਨਾਲ ਚੱਲਦੇ ਸਨ। ਮਤਲਬ ਜ਼ਮੀਨ ਵੀ ਥੋੜ੍ਹੀ ਸੀ ਅਤੇ ਜ਼ਮੀਨ ਥੋੜ੍ਹੀ ਦੇ ਵਿੱਚ ਵੀ ਫਸਲ ਦੀ ਪੈਦਾਵਾਰ ਓਨੀ ਹੋ ਨਹੀਂ ਪਾ ਰਹੀ ਸੀ। ਇਸ ਲਈ ਆਪਾਂ ਕਹਿ ਸਕਦੇ ਹਾਂ ਉਹ ਆਰਥਿਕ ਹਾਲਾਤ ਤੋਂ ਤੰਗ ਸੀ। ਬਹੁਤ ਮੁਸ਼ਕਿਲ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਫਿਰ ਇਹ ਸੁਪਨੇ ਸਜਾਉਣ ਵਾਲੀ, ਉਮੀਦਾਂ ਲਾਉਣਾ, ਸੁਪਨੇ ਸਜਾਉਣਾ। ਜਸਵੰਤ ਕੌਰ ਆਪਣੇ ਵੱਡੇ ਪੁੱਤਰ ਨੂੰ ਫੌਜ ਵਿੱਚ ਭਰਤੀ ਕਰਵਾਉਣਾ ਚਾਹੁੰਦੀ ਹੈ ਅਤੇ ਛੋਟਿਆਂ ਮੁੰਡਿਆਂ ਨੂੰ ਇਹ ਕਾਲਜ 'ਚ ਪੜ੍ਹਾ ਕੇ ਸਫੇਦ ਪੋਸ਼ ਕੰਮ ਜੋਗੇ ਬਣਾਉਣਾ ਚਾਹੁੰਦੀ ਹੈ। ਉਹ ਚਾਹੁੰਦੀ ਹੈ ਕਿ ਇਹ ਪੜ੍ਹ ਲਿਖ ਜਾਣ, ਗੁਰਜੀਤ ਫੌਜ ਦੇ ਵਿੱਚ ਭਰਤੀ ਹੋ ਜਾਏ ਅਤੇ ਨਾਲ ਹੀ ਉਹ ਆਪਦੀਆਂ ਕੁੜੀਆਂ ਨੂੰ ਅਤੇ ਆਪਦੇ ਮੁੰਡਿਆਂ ਨੂੰ ਪੜ੍ਹਾਉਣਾ ਚਾਹੁੰਦੀ ਹੈ। ਉਹਦੇ ਸੁਪਨੇ ਹੈ ਕੁਝ ਆਪਦੇ ਬੱਚਿਆਂ ਨੂੰ ਲੈ ਕੇ, ਆਪਦੀ ਘਰ ਦੀ ਸਥਿਤੀ ਨੂੰ ਲੈ ਕੇ। ਅੱਗੇ ਗੱਲ ਕਰਦੇ ਹਾਂ ਆਪਣੇ ਆਪ ਨੂੰ ਕਸੂਰਵਾਰ ਮੰਨਣ ਵਾਲੀ, ਕਿਉਂਕਿ ਉਹ ਕਸੂਰਵਾਰ ਮੰਨਦੀ ਹੈ ਜਦੋਂ ਉਹਦੇ ਬੇਟੇ ਦਾ ਦੇਹਾਂਤ ਹੋ ਜਾਂਦਾ ਹੈ। ਜਦੋਂ ਗੁਰਜੀਤ ਭਰੀ ਜਵਾਨੀ 'ਚ ਸ਼ਹੀਦ ਹੋ ਜਾਂਦਾ ਹੈ ਤਾਂ ਉਸਦੀ ਮਾਂ ਉਸਨੂੰ ਆਪਣੇ ਆਪ ਨੂੰ ਕਸੂਰਵਾਰ ਠਹਿਰਾਉਂਦੀ ਹੈ, ਕਿਉਂਕਿ ਛੋਟੀ ਉਮਰੇ ਉਸਨੇ ਹੀ ਜਿੱਦ ਕਰਕੇ ਗੁਰਜੀਤ ਨੂੰ ਸੈਨਾ ਵਿੱਚ ਭਰਤੀ ਕਰਵਾਇਆ ਸੀ, ਕਿਉਂਕਿ ਉਸਨੇ ਉਹਨੂੰ ਝੂਠ ਬੋਲਣ ਲਈ ਮਜਬੂਰ ਕੀਤਾ ਸੀ। ਫਿਰ ਇਹ ਦੁਖੀ ਔਰਤ, ਪਹਿਲਾਂ ਪਤੀ ਦਾ ਦੇਹਾਂਤ, ਫਿਰ ਘਰ ਦੀ ਆਰਥਿਕ ਸਥਿਤੀ, ਫਿਰ ਬੇਟੇ ਦਾ ਚਲੇ ਜਾਣਾ, ਇਹ ਸਾਰੀਆਂ ਚੀਜ਼ਾਂ ਕਰਕੇ ਉਹ ਬਹੁਤ ਦੁਖੀ ਹੁੰਦੀ ਹੈ। ਉਸਦਾ ਪੁੱਤਰ ਛੋਟੀ ਉਮਰ ਵਿੱਚ ਹੀ ਸ਼ਹੀਦ ਹੋ ਜਾਂਦਾ ਹੈ। ਇਹ ਸਦਮਾ ਉਸ ਲਈ ਅਸਹਿ ਸੀ। ਹੁਣ ਇੱਕ ਮਾਂ ਲਈ ਇੱਕ ਬੇਟੇ ਦਾ ਦੇਹਾਂਤ, ਉਹ ਵੀ ਜਵਾਨੀ ਵਿੱਚ, ਉਹ ਇੱਕ ਦਰਦ ਇਹੋ ਜਿਹਾ ਹੈ ਜਿਹੜਾ ਬਰਦਾਸ਼ਤ ਕਰਨਾ ਥੋੜ੍ਹਾ ਬਹੁਤ, ਆਪਾਂ ਕਹੀਏ ਬਹੁਤ ਜ਼ਿਆਦਾ ਮੁਸ਼ਕਿਲ ਹੈ। ਉਸਦੇ ਸਾਰੇ ਅਰਮਾਨ, ਸਾਰੇ ਸੁਪਨੇ ਸੁਆਹ ਹੋ ਜਾਂਦੇ ਹਨ, ਕਿਉਂਕਿ ਉਸੇ ਬੇਟੇ ਦੇ ਸਿਰ 'ਤੇ ਤਾਂ ਉਹ ਸੁਪਨੇ ਸਜਾ ਰਹੀ ਸੀ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਹਨ ਹੁਣ। ਗੁੱਸੇ ਵਾਲੀ, ਗੁੱਸਾ ਉਹਨੂੰ ਆਉਂਦਾ ਜਦੋਂ ਗੁਰਜੀਤ ਸ਼ਹਿਰ ਜਾਂਦਾ, ਉਹਨੂੰ ਜੋਬ ਨਹੀਂ ਮਿਲਦੀ, ਠੀਕ ਹੈ। ਜਸਵੰਤ ਕੌਰ ਬਹੁਤ ਹੀ ਗੁੱਸੇ ਵਾਲੀ ਹੈ, ਗੱਲ ਗੱਲ 'ਤੇ ਗੁੱਸਾ ਕਰਦੀ ਹੈ। ਜਦੋਂ ਉਸਨੂੰ ਗੁਰਜੀਤ ਦੀ ਸੈਨਾ ਵਿੱਚ ਭਰਤੀ ਨਾ ਹੋਣ ਬਾਰੇ ਪਤਾ ਲੱਗਦਾ ਹੈ ਤਾਂ ਉਹ ਉਸਨੂੰ ਗਾਲਾਂ ਕੱਢਦੀ ਹੈ, ਉਹ ਗੁਰਜੀਤ ਨੂੰ ਕਸੂਰਵਾਰ ਠਹਿਰਾਉਂਦੀ ਹੈ ਅਤੇ ਸਰਕਾਰੀ ਅਫਸਰਾਂ ਨੂੰ ਅਤੇ ਸਰਕਾਰ ਨੂੰ ਵੀ ਬੁਰਾ ਭਲਾ ਕਹਿੰਦੀ ਹੈ। ਅਤੇ ਉਪਰੁਕਤ ਲਿਖੇ ਅਨੁਸਾਰ ਅਸੀਂ ਕਹਿ ਸਕਦੇ ਹਾਂ ਕਿ ਜਸਵੰਤ ਕੌਰ ਦੁਖੀ ਔਰਤ ਹੈ ਜੋ ਆਪਣੇ ਹਾਲਾਤਾਂ ਤੋਂ ਤੰਗ ਆ ਕੇ ਗੁੱਸਾ ਕਰਦੀ, ਮਤਲਬ ਉਹ ਹਾਲਾਤਾਂ ਤੋਂ ਤੰਗ ਹੈ, ਕੰਡੀਸ਼ਨ ਹੀ ਇੱਦਾਂ ਦੀ ਹੁੰਦੀ ਹੈ ਕਿ ਉਹਨੂੰ ਗੁੱਸਾ ਆ ਜਾਂਦਾ ਹੈ, ਠੀਕ ਹੈ, ਚਿੜਚਿੜਾਪਨ ਉਹਦੇ ਵਿੱਚ ਆ ਜਾਂਦਾ। ਇਸ ਤਰੀਕੇ ਨਾਲ ਅੱਜ ਦਾ ਚੈਪਟਰ ਆਪਣਾ ਇਹ ਸ਼ਹੀਦ ਦੀ ਮਾਂ ਕੰਪਲੀਟ ਹੁੰਦਾ। ਕੰਪਲੀਟ ਕੁਐਸਚਨਸ ਮੈਂ ਤੁਹਾਨੂੰ ਅੱਜ ਦੀ ਕਲਾਸ ਦੇ ਵਿੱਚ ਕਰਵਾਏ ਹਨ। ਤੁਹਾਨੂੰ ਕਲਾਸ ਕਿੱਦਾਂ ਲੱਗੀ ਜ਼ਰੂਰ ਦੱਸਿਓ, ਕਮੈਂਟ ਦੇ ਵਿੱਚ ਦੱਸਿਆ ਕਰੋ ਕਿ ਕਲਾਸ ਕਿੱਦਾਂ ਲੱਗਦੀ ਹੈ। ਕੋਈ ਡਾਊਟ ਹੋਵੇ ਤਾਂ ਜ਼ਰੂਰ ਕਮੈਂਟ 'ਚ ਪਾਓ, ਤੁਹਾਨੂੰ ਉਹਦਾ ਜਵਾਬ ਦਿੱਤਾ ਜਾਊਗਾ। ਕਲਾਸ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰੋ। Thank you.